ਸਤਿ ਸ੍ਰੀ ਅਕਾਲ ਵੀਰ ਜੀ, ਮਨਮੀਤ ਡੇਅਰੀ ਫਾਰਮ ਚ ਭੈਣ ਭਰਾਵਾਂ ਦਾ ਧੰਨਵਾਦ। ਅੱਜ ਦੀ ਵਿਜ਼ਿਟ ਪਿੰਡ ਬੋੜੇਵਾਲ ਕੰਗ। ਅੱਜ ਵੀਰ ਅਵਤਾਰ ਡਾਕਟਰ ਕੋ ਪਹੁੰਚ ਚੁੱਕੇ ਆ। ਵੀਰ ਕੋ ਤਿੰਨ ਪਸ਼ੂ ਆ, ਦੋ ਸੂਈਆਂ ਸਵਾਈਆਂ ਵਾ, ਇੱਕ ਤੋਕੜ ਝੋਟੀ ਆ ਤੇ ਲੈਨੇ ਆ ਵੀਰ ਕੋ ਜਾਣਕਾਰੀ। ਸਤਿ ਸ੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਸੁੱਖ ਜੀ, ਕੀ ਹਾਲ ਜੇ?
ਹੋਰ ਸੁਣਾਓ ਸਿਹਤਾਂ ਦੀ?
ਬੜੀ ਸੁੱਖ ਜੀ, ਬੜੀ ਮਾਲਕ ਦੀ ਕਿਰਪਾ।
ਬੜੇ ਦਿਨਾਂ ਬਾਅਦ ਦਿਖੇ ਜੋ ਅੱਜ।
ਉਹ ਇੱਥੇ ਕੰਮ ਕੁਮ ਚ ਰੁੱਝੇ, ਮਿਸਤਰੀ ਲੱਗੇ ਸੀ, ਖਲਾਰਾ ਨਹੀਂ ਮੁੱਕਣ ਡਿਆ ਵੀ।
ਅੱਛਾ, ਮਿਸਤਰੀ ਲਾਏ ਘਰ?
ਆ ਮਿਸਤਰੀ ਲੱਗਿਆ, ਤਿੰਨ ਚਾਰ ਮਹੀਨੇ ਹੋ ਗਏ ਲੱਗਿਆ ਨੂੰ।
ਠੀਕ ਹੈ, ਠੀਕ ਹੈ ਵੀਰ ਜੀ।
ਤੇ ਉਹ ਕਰਕੇ ਫਿਰ ਥੋੜਾ ਕੰਮ ਹੀ ਘੱਟ ਕੀਤਾ ਸੀ, ਇੱਕ ਦੋ ਮੱਝਾਂ ਲਈਆਂ ਏਦਾਂ ਵਿਕ ਗਈਆਂ।
ਚਲੋ ਵਧੀਆ ਵਧੀਆ ਵੀਰ ਜੀ, ਇਦਾਂ ਹੀ ਚਲੋ।
ਆ ਤੇ ਉਹ ਖਲਾਰਾ ਖਲੂਰਾ ਇੱਥੇ ਬੜਾ ਹੈ ਰਾਹ ਦੇ ਵਿੱਚ ਲੰਘਣ ਨੂੰ ਥਾਂ ਨਹੀਂ।
ਵੇਖ ਲਓ ਵੀਰ ਜੀ, ਖਲਾਰਾ ਵੀਰ ਨੇ ਨਾ ਗੇਟ ਗੂਟ ਨਵਾਂ ਲਵਾਇਆ ਵਾ ਤੇ ਘਰ ਦਾ ਕੰਮ ਕਰਾਉਂਦੇ।
ਤੇ ਅੱਜ ਖਲਾਰਾ ਖਲੂਰਾ ਚੁੱਕਿਆ ਸਾਰਾ ਜਣ।
ਹਾਂਜੀ, ਚਲੋ ਇਦਾਂ ਹੀ ਆ ਵੀਰ ਜੀ, ਘਰ ਘਰ ਦੇ ਕੰਮ ਕਾਰ ਚੱਲਦੇ ਰਹਿੰਦੇ ਆ।
ਤੇ ਆ ਝੋਟੀਆਂ ਚਾਰ ਹੀ, ਇੱਕ ਝੋਟੀ ਦਿਨੇ ਵੇਗੀ ਫੇਰ, ਉਹ ਵੀ ਸੂਈ ਤਾਜੀ।
ਅੱਛਾ, ਇੱਕ ਵੇਗੀ ਆ। ਵੀਰ ਜੀ, ਪਹਿਲਾਂ ਨਾਂ, ਐਡਰੈਸ ਤੇ ਨੰਬਰ ਦੱਸਿਓ ਇੱਕ।
ਨਾ ਮੇਰਾ ਅਵਤਾਰ ਸਿੰਘ ਜੇ, ਪਿੰਡ ਬੋੜੇਵਾਲ ਕੰਗ, ਤਹਿਸੀਲ ਮਜੀਠਾ, ਜ਼ਿਲ੍ਹਾ ਅੰਮ੍ਰਿਤਸਰ।
ਹਾਂਜੀ ਵੀਰ ਜੀ। ਹਾਂਜੀ,
ਫੋਨ ਨੰਬਰ ਹੈ ਚੁਰਾਨਵੇਂ ਛੇ ਸੌ ਪੈਂਤੀ ਛੱਬੀ ਅੱਠ ਸੌ ਛੇ।
ਠੀਕ ਹੈ ਵੀਰ ਜੀ।
ਹਾਂਜੀ ਸੁੱਖ ਜੀ, ਆਪਣੇ ਕੋਲ ਤਿੰਨ ਝੋਟੀਆਂ ਵਾ, ਦੋ ਸੂਈਆਂ ਵਾ, ਇੱਕ ਤਾਜੀ ਝੋਟੀ ਲੋਹੀ ਸੂਈ ਆ, ਲੋਹੀ ਆ ਪਿਓਰ।
ਵੀਰ ਜੀ, ਕਿੰਨੇ ਪਸ਼ੂ ਅੱਜ? ਹਾਂਜੀ
ਤੋਕੜ ਝੋਟੀ ਵੀ ਆਪਣੇ ਕੋਲ ਹੈਗੀ ਇੱਕ ਬਹੁਤ ਚੰਗੀ।
ਹਾਂਜੀ।
ਹਾਂ
ਤੇ ਵੀਰੇ ਦੱਸਿਓ ਪਹਿਲੀ ਦਾ।
ਸੁੱਖ ਜੀ, ਇਹਨੂੰ ਚਾਰ ਦਿਨ ਹੋ ਗਏ ਸੂਈ ਨੂੰ, ਨਾੜੂ ਤੇ ਬੱਚਾ ਵਾ,
ਚਾਰ ਦਿਨ ਸੂਈ ਨੂੰ ਹੋ ਗਏ ਵੀਰ ਜੀ, ਨਾੜੂ ਤੇ ਬੱਚਾ ਦਿਖਾ ਦਿੰਦੇ ਤੁਹਾਨੂੰ।
ਕੱਟੀ ਮਗਰ ਜੇ ਕੱਟੀ, ਹਾਂ ਲੋਹੀ ਝੋਟੀ ਪਿਓਰ।
ਕੱਟੀ ਵੀਰ ਜੀ ਇਹ? ਕੱਟੀ ਵੇਖ ਲਓ ਵੀਰ ਜੀ, ਲੋਹੀ ਝੋਟੀ ਆ, ਕੱਦ ਕਾਠ ਝੋਟੀ ਨੂੰ ਚੰਗਾ ਲੱਗਾ ਵਾ।
ਦੂਜਾ ਸੂਆ, ਠੰਡੀ ਸੀਲ ਝੋਟੀ ਇਦਾਂ ਦੀ ਕਿ ਭਾਵੇਂ ਆਵੇ ਬੱਚੇ ਤੋਂ ਬਿਨਾਂ ਥੱਲੇ ਬੈਠੇ ਰਹੋ।
ਵੇਖੋ ਵੀਰ ਜੀ, ਵੀਰ ਨੇ ਉਦਾਂ ਹੀ ਠੰਡੀ ਸੀਲ ਆ।
ਇੱਧਰ ਵੇਖੋ ਥਾਣ ਲੇਵਾ, ਥੋੜਾ ਹਨੇਰਾ ਹੀ ਹੋ ਗਿਆ ਵਾ, ਵੇਖੋ ਲੇਵਾ।
ਕੋਈ ਗੱਲ ਨੀ, ਕੋਈ ਗੱਲ ਨੀ ਵੀਰ ਜੀ। ਠੀਕ ਹੈ ਵੀਰ ਜੀ, ਟਾਈਮ ਵੀ ਵੀਰ ਜੀ ਬੜਾ ਹੋ ਗਿਆ।
ਐ ਕੋਈ ਕੋਈ ਥਣਾ ਚ ਨਹੀਂ ਝੋਟੀ, ਇਹ ਬੱਚਾ ਲਾ ਕੇ ਵਿਖਾਉਣਾ ਵਾ। ਆ ਵਿਖਾ ਲੇਵਾ ਜਰਾ ਹੁਣ ਕਿਤੇ ਐ ਕਿਤੇ ਗਿੱਟ ਗਿੱਟ ਤੇ ਥਣ ਲੱਗਾ ਝੋਟੀ ਨੂੰ।
ਹਾਂਜੀ, ਵੇਖੋ ਵੀਰ ਜੀ। ਠੀਕ ਹੈ ਵੀਰ ਜੀ। ਹਾਂ ਠੀਕ ਹੈ, ਥਣ ਲੇਵਾ ਵੀਰ ਜੀ ਮੈਨੂੰ ਦਿਖਾ ਦੇ।
ਐ ਠੰਡੀ ਸੀਲ ਬਿਲਕੁਲ, ਭਾਵੇਂ ਇਦਾਂ ਇਧਰੋਂ ਦੀ ਬੈਠੇ ਰਹੋ, ਵੇਖ ਏਦਾਂ ਠੰਡੀ ਸੀਲ ਆ।
ਠੀਕ ਹੈ ਵੀਰ ਜੀ।
ਇਹਨੂੰ ਬੱਚਾ ਲਾ ਕੇ ਵਿਖਾਉਣਾ ਮਾੜਾ ਜਿਹਾ।
ਇਹ ਵੀਰ ਜੀ ਨੇ ਬੱਚਾ ਲਾ ਕੇ ਦਿਖਾਉਣਾ ਵਾ।
ਆਹੋ
ਲਾਓ ਵੀਰ ਜੀ, ਟਾਈਮ ਵਾ ਕਾਫੀ ਹੋ ਗਿਆ ਜੋ ਵੀਰ ਜੀ, ਟਾਈਮ ਵੀ ਛੇ ਵਜ ਚੱਲੇ ਆ, ਹਨੇਰਾ ਹੋਣ ਡਿਆ ਵਾ।
ਬਿਲਕੁਲ ਤਾਜ਼ੀ ਸੂਈ, ਚੌ- ਪੰਜਵਾਂ ਦਿਨ ਸੂਈ ਨੂੰ, ਨਾੜੂ ਤੇ ਬੱਚਾ ਜੇ।
ਠੀਕ ਹੈ ਵੀਰ ਜੀ। ਵੀਰ ਜੀ, ਕੱਦ ਕਾਠ ਚੰਗਾ ਝੋਟੀ ਲੱਗਾ, ਲੋਹੀ ਝੋਟੀ ਲੋਹੀਆਂ ਚ ਆ ਜਾਂਦੀ ਆ।
ਦੁੱਧ ਝੋਟੀ ਥੱਲੇ ਹੋਊਗਾ ਦਸ ਕਿਲੋ ਇਸ ਟਾਈਮ
ਦਸ ਲੀਟਰ ਦੁੱਧ ਤਿਆਰ ਆ, ਬੌਲਾ ਹੀ ਆ ਵੀਰ ਜੀ ਫਿਰ ਤੇ ਪੰਜਵਾਂ ਦਿਨ ਸੂਈ ਨੂੰ ਆ।
ਬੋਲਾ। ਹਾਂ ਅੱਜ ਪੰਜਵਾਂ ਦਿਨ ਸੂਈ ਨਹੀਂ ਜੋ, ਕਦੇ ਚਵਾਈ ਵੇਖੋ ਕੀ ਲੱਗੀ ਹੈ,
ਠੀਕ ਹੈ ਵੀਰ ਜੀ,
ਵੱਡੀ ਝੋਟੀ ਪੂਰੀ ਫੁੱਲ ਸਾਈਜ਼,
ਕੱਦ ਕਾਠ ਪੂਰਾ ਫੁੱਲ ਲੱਗਾ ਝੋਟੀ ਨੂੰ। ਤੇ ਵੀਰ ਜੀ ਜਿੰਨੀ ਹੈਗੀ ਝੋਟੀ ਸਾਫ਼ ਆ।
ਪਿਓਰ ਪਿਓਰ ਲੋਹੀ, ਵੇਖ ਲੱਤਾਂ ਕੁੜੀ
ਹਾਂਜੀ ਹਾਂਜੀ ਵੀਰ ਜੀ। ਤੇ ਵੀਰ ਕਹਿੰਦਾ ਠੰਡੀ ਸੀਲ ਆ, ਜਿਹੜਾ ਮਰਜ਼ੀ ਵੀਰ ਭਰਾ ਚੋ ਸਕਦਾ, ਜਿੱਦਾਂ ਮਰਜ਼ੀ ਚੋ ਇਹਨੂੰ।
ਉਹ ਇੱਧਰ ਲਾ ਦੇ ਸਾਈਡ ਤੇ। ਆਓ ਭਰਾ ਜਾ।
ਵੇਖੋ ਵੀਰ ਜੀ, ਪਸਮ ਗਈ ਝੋਟੀ।
ਵੇਖੋ ਸਭ ਦੇ ਥਣ ਕੀ ਕੱਢਿਆ ਝੋਟੀ ਨੇ, ਬਹੁਤੀ ਛੇਤੀ ਪਸਮ ਦੀ ਆ।
ਕਰਿਓ ਵੀਰ ਜੀ ਬੱਚਾ ਪਰਾ, ਕਰਿਓ ਬੱਚਾ ਪਰਾ। ਵੇਖ ਲਓ ਵੀਰ ਜੀ, ਥਣ ਦਿਖਾ ਦਿੰਦੇ ਤੁਹਾਨੂੰ ਝੋਟੀ ਦਾ। ਥਣ ਚੰਗਾ ਲੱਗਾ ਝੋਟੀ ਨੂੰ, ਲੱਗਾ ਵੀ ਕੁਆਲਿਟੀ ਵਾਲਾ ਵਾ, ਨੋਕ ਵਾਲਾ ਵਾ।
ਕਦੇ ਚਵਾਈ ਵੇਖਣ ਲੱਗ ਬਹਿ ਕੇ ਵਿਖਾਈ ਜਰਾ।
ਵੀਰ ਕਹਿੰਦਾ ਠੰਡੀ ਸੀਲ ਆ, ਲੱਤ ਤੋਂ ਲੱਤ ਨਹੀਂ ਚੁੱਕਦੀ ਝੋਟੀ।
ਚਵਾਈ ਏਦਾਂ ਦੀ ਕਿ ਭਾਵੇਂ ਨਿਆਣਾ ਬਹਿ ਜਾ ਥੱਲੇ।
ਮਾਰੋ ਵੀਰ ਜੀ ਧਾਰਾਂ। ਵੇਖੋ ਵੀਰ ਜੀ, ਧਾਰਾਂ ਮਾਰ ਕੇ ਵੀ ਇਹਨੇ ਦਿਖਾਤੀਆਂ ਵਾ। ਠੀਕ ਹੈ ਵੀਰ। ਦੇਖੋ ਵੀਰ ਜੀ, ਚਵਾ ਬਹੁਤ ਵਧੀਆ ਲੱਗਾ ਝੋਟੀ ਨੂੰ।
ਇਧਰ ਆਓ।
ਠੀਕ ਹੈ ਵੀਰ ਜੀ।
ਮੋਗਾ ਵਾ ਚੋਣ ਥਾਂ।
ਮੋਗਾ ਠੀਕ ਹੈ ਵੀਰ ਜੀ। ਵੀਰ ਜੀ, ਚਵਾਈ ਚੰਗੀ ਲੱਗੀ ਝੋਟੀ ਨੂੰ। ਵੀਰ ਜੀ, ਪੋਲੀ ਪੂਰੀ ਚੋਣ ਚ।
ਬਹੁਤੀ ਪੋਲੀ ਆ, ਵੇਖਣੀ ਦੇ ਧਾਰ ਕਿਤੇ।
ਹਾਂਜੀ ਹਾਂਜੀ।
ਵੇਖ ਥਾਣ।
ਵੇਖੋ ਵੀਰ ਜੀ, ਹੁਣ ਦਿਖਾ ਦਿੰਨੇ ਥਾਂ ਲੇਵਾ। ਥਾਣ ਵੀ ਨੋਕ ਵਾਲਾ ਲੱਗਾ ਲੱਗਾ ਵੀ ਕੱਲਾ ਕੱਲਾ ਥਾਣ ਆ।
ਕਲੇ ਕੱਲਾ ਕੱਲਾ ਥਾਣ ਲੱਗਾ ਝੋਟੀ ਨੂੰ।
ਤੇ ਵੀਰ ਜੀ, ਖੋਲਿਓ ਇਹਨੂੰ ਝੋਟੀ ਨੂੰ।
ਝੋਟੀ ਦੁੱਧ ਦੇ ਦੂ ਬਾਰਾਂ ਤੇਰਾਂ ਕਿਲੋ ਸੌਖਾ। ਪਹਿਲੇ ਸੂਏ ਨੇ ਦੁੱਧ ਬਾਰਾਂ ਕਿਲੋ ਚੋਇਆ ਝੋਟੀ ਨੇ, ਦੂਜੇ ਸੂਏ ਸੂਈ ਹੈ।
ਵੇਖੋ ਵੀਰ ਜੀ, ਪਹਿਲੇ ਸੂਏ ਬਾਰਾਂ ਲੀਟਰ ਵੀਰ ਕਹਿੰਦਾ, ਦੂਜੇ ਸੂਏ ਐਰਕੀ ਝੋਟੀ। ਵੀਰ ਜੀ, ਝੋਟੀ ਥੱਲੇ ਬਣ ਗਈ ਹੁਣ ਪੂਰੀ, ਵੇਖ ਲਓ। ਥਾਣ ਕੁਆਲਿਟੀ ਵਾਲਾ ਲੱਗਾ ਝੋਟੀ ਨੂੰ ਪੂਰਾ।
ਐ ਤਾਜੀ ਸੂਈ ਹੈ।
ਲੈ ਆ ਵੀਰ ਜੀ,
ਐ ਠੰਡੀ ਸੀ ਬਿਲਕੁਲ।
ਠੰਡੀ ਸੀਲ ਆ। ਹੁਣ ਵੀਰ ਜੀ ਕਿੰਨਾ ਬੌਲਾ ਦੱਸਿਆ ਭਲਾ?
ਦਸ ਕਿਲੋ ਦੁੱਧ ਹੋਊਗਾ।
ਦਸ ਲੀਟਰ ਬੌਲਾ ਹੀ ਆ ਵੀਰ ਕਹਿੰਦਾ, ਪੰਜਵੇਂ ਦਿਨ ਦੀ ਸੂਈ ਅਜੇ। ਥਾਣ ਵੀਰ ਜੀ ਜਿੰਨਾ ਸਾਫ਼ ਲੱਗਾ ਝੋਟੀ ਨੂੰ, ਲੱਗਾ ਵੀ ਪੂਰਾ ਫੁੱਲ ਸਾਈਜ਼ ਵਾਲਾ ਵਾ।
ਬਹੁਤੀ ਜ਼ਿਆਦਾ ਚੋਣ ਲੱਗੀ ਆ ਕਿ ਝੋਟੀ ਲੋਕਾਂ ਕਿਤੇ ਏਡੀ ਚੋਣ ਲੱਗੀ ਹੈ।
ਹਾਂਜੀ ਵੀਰ ਜੀ, ਸਿੰਘ ਵੀਰ ਜੀ ਚੰਗਾ, ਪਰ ਥੋੜਾ ਖੁੱਲਾ, ਇੰਨਾ ਜ਼ਿਆਦਾ ਨਹੀਂ।
ਐ ਕਰੇ ਇਧਰ ਭੈਣ ਪਿੱਛੇ ਥੱਲੇ ਬੈਠੇ ਰਹੋ।
ਦੇਖੋ ਵੀਰ ਜੀ, ਦਿਖਾਉਂਦੇ। ਠੀਕ ਹੈ ਵੀਰ ਜੀ।
ਹਾਂ,
ਵੀਰ ਜੀ, ਕੀ ਮੁੱਲ ਕਰਨਾ ਫਿਰ ਇਹਦਾ?
ਸੁੱਖ ਜੀ, ਝੋਟੀ ਦਾ ਮੁੱਲ ਜਾਇਜ਼ ਹੀ ਕਰਨਾ, ਦੇਣ ਵਾਲਾ ਹੀ।
ਹਾਂਜੀ, ਦੱਸੋ।
ਮੁੱਲ ਇੱਕ ਪੰਜ ਕਰ ਦਈਏ।
ਇੱਕ ਪੰਜ ਜਾਇਜ਼ ਜਿਹਾ ਕਰੋ।
ਹਾਂ, ਲੱਖ ਦੀ ਦੇ ਦਈਏ।
ਲੱਖ ਦੀ ਇੱਕੋ ਵਾਰੀ ਸਰ ਦੱਸੋ, ਇੱਕੋ ਵਾਰੀ ਹਾਂ ਨਾ ਕਰ।
ਹੂੰ ਇਹ ਹਾਂ ਨਾ ਝੋਟੀ ਚੁੱਕ ਦੀ ਦੇਣੀ ਹੈ ਨਾ ਜਿਹੜੀ, ਜੋ ਮੁੱਲ ਜੋ ਮਰਜ਼ੀ ਕਰਦੇ ਰਹੀਏ।
ਹਾਂਜੀ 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 ਹਾਂਜੀ।
ਹਾਂ ਨਾ ਝੋਟੀ ਦੇਣੀ ਹੈ ਨੱਬੇ ਹਜ਼ਾਰ ਦੀ ਦੇਣੀ ਹੈ ਝੋਟੀ, ਛੋਟ ਦੇਣ ਵਾਲਾ ਮੁੱਲ।
ਨੱਬੇ ਹਜ਼ਾਰ ਦੀ ਵੀਰ ਕਹਿੰਦਾ ਦੇਣੀ ਆ। ਬਾਕੀ ਵੀਰ ਭਰਾ ਕੋਈ ਫੋਨ ਲਾ ਲੇ, ਚਲੋ ਵੀਰ ਕਹਿੰਦਾ ਸੋਰ ਸੱਪਾ ਕਰ ਦਾਂਗੇ।
ਝੋਟੀ ਜਿ- ਜਿੱਦਾਂ ਮਰਜ਼ੀ ਫੇਰ ਬੈਠੇ ਰਹੋ ਥੱਲੇ, ਐਨੀ ਠੰਡੀ ਸੀਲ ਲੱਗਦੇ।
ਵੇਖੋ ਵੀਰ ਜੀ, ਧਾਰ ਮਾਰ ਕੇ ਵੀਰ ਨੇ ਦਿਖਾਤੀ, ਠੰਡੀ ਸੀਲ ਆ। ਵੀਰ ਕਹਿੰਦਾ ਜਿਹੜਾ ਮਰਜੀ ਬੱਚਾ ਚੋਵੇ, ਸਿਆਣਾ ਚੋਵੇ, ਬਜ਼ੁਰਗ ਚੋਵੇ, ਜਿਹੜਾ ਮਰਜੀ ਚੋਲੇ ਝੋਟੇ।
ਥਾਣੀ ਵੇਖੋ ਕੀ ਲੱਗਾ ਦੇ ਆਹ ਆਪਾਂ ਇੱਧਰ ਨਹੀਂ ਚੋਲਾ ਇਹਨੂੰ।
ਵੇਖੋ ਵੀਰ ਜੀ, ਮਗਰੋਂ ਦੀ ਵੀਰ ਬਹਿ ਗਿਆ ਵਾ, ਗਾਈਆਂ ਵਾਲਾ ਹਿਸਾਬ ਕੀਤਾ ਮਹੀਂ ਦਾ ਵੀਰ ਨੇ।
ਝੋਟੀ ਐ ਠੰਡੀ ਸੀਲ ਗਾਵਾਂ ਵਾਂਗੂ ਦੇ ਇਹਦਾ ਲੇਵਾ ਵੇ ਝੋਟੀ ਦਾ।
ਠੰਡੀ ਸੀਲ। ਵੇਖੋ ਵੀਰ ਜੀ, ਫਿਰ ਦਿਖਾਤਾ ਤੁਹਾਨੂੰ, ਚੰਗੀ ਆ। ਇਹਦਾ ਵੀਰੇ ਦੱਸਿਓ।
ਸੁੱਖ ਜੀ, ਤੋਕੜ ਝੋਟੀ ਆ ਆਪਣੇ ਕੋਲ।
ਤੋਕੜ ਝੋਟੀ ਵੇਖੋ ਵੀਰ ਜੀ, ਸਿੰਘ ਵੀ ਚੰਗਾ ਲੱਗਾ, ਕਾਲੀ ਭੌੜ ਆ।
ਕੱਦ ਵੇਖੋ ਝੋਟੀ ਦਾ, ਸਿੰਗ ਵੇਖੋ ਕੀ ਲੱਗਾ। ਇਹ ਥੋੜਾ ਜਿਹਾ ਕੱਲ ਹੀ ਮੈਥੋਂ ਆਈ, ਜੀਨ ਲਾਇਆ ਝੋਟੀ ਨੇ ਜੇ।
ਅੱਛਾ, ਲੱਪਾ ਤਾਂ ਹੀ ਮੜਾ ਲੱਗਾ।
ਵੇਖੋ ਲੇਵਾ ਵੇਖੋ ਝੋਟੀ ਦਾ।
ਹਾਂਜੀ ਹਾਂਜੀ। ਵੇਖੋ ਵੀਰ ਜੀ, ਕੱਦ ਕਾਠ ਫੁੱਲ ਲੱਗਾ ਝੋਟੀ ਨੂੰ।
ਉੱਥੇ ਪਹਾੜੇ ਤੇ ਚੋ ਕੇ ਲਿਆਂਦੀ ਆ ਦੋ ਟਾਈਮ ਹੀ।
ਦੋ ਟਾਈਮ ਵੀਰ ਕਹਿੰਦਾ ਚੋਈ। ਵੀਰ ਜੀ, ਦੁੱਧ ਕਿੰਨਾ ਇਹਦੇ ਕੋਲ?
ਦੋ ਟਾਈਮ ਚੋ ਕੇ ਲਿਆਂਦੀ ਪਹਾੜੇ ਤੇ, ਇੱਥੇ ਥੋੜਾ ਕੱਲ ਦਾ ਜੀਨ ਲੱਗਾ, ਮਾਲ ਦੇ ਵਿੱਚੋਂ ਆਈ ਆ।
ਹਾਂਜੀ ਹਾਂਜੀ।
ਤੇ ਰਾ- ਉਹ ਤਾਂ ਪਹਾੜੇ ਤੇ ਮੈਂ ਦੋਵੇਂ ਟਾਈਮ ਚੋਲੀ ਮਾੜਾ ਆ ਜਾਏ ਰਵਾਜਾ ਕੀਤਾ ਇਹਨੇ ਝੋਟੀ ਰੱਜੀ ਨੀ ਪੂਰੀ।
ਆ ਪੂਰਾ ਟੈ- ਜੀ ਨਹੀਂ ਲਾਇਆ ਝੋਟੀ ਨੇ।
ਤੇ ਉੱਥੇ ਦੁੱਧ ਮੈਂ ਸੱਤ ਕਿਲੋ ਚੋ ਕੇ ਲਿਆਂਦਾ ਵਾ ਝੋਟੀ ਥੱਲੇ।
ਸੱਤ ਲੀਟਰ ਵੇਖੋ ਵੀਰ ਜੀ ਝੋਟੀ ਨਾਲ।
ਹੁਣ ਦੁੱਧ ਝੋਟੀ ਥੱਲੇ ਛੇ ਕਿਲੋ ਹੋਊਗਾ ਇਸ ਟਾਈਮ।
ਅੱਛਾ, ਉਹਦਾ ਸੱਤ ਚੋਂ ਛੇ ਦੀ ਗਾਰੰਟੀ ਦਿੰਦਾ ਵੀਰ ਕਹਿੰਦਾ ਮੈਂ।
ਹਾਂ, ਤਾਂ ਦੂਜੇ ਥਾਂ ਮਾੜਾ ਮੋਟਾ ਜਿਹਾ ਡੰਗ ਕਰ ਸਕਦੀ ਜਾ ਕੇ, ਟੀਕਾ ਵੀ ਲੈ ਸਕਦੀ ਆ।
ਹਾਂਜੀ ਹਾਂਜੀ ਵੀਰ ਜੀ, ਉੱਪਰੇ ਥਾਂ ਕਰਨਾ ਹੀ ਕਰਨਾ, ਪਸ਼ੂ ਜਦੋਂ ਆਵੇ ਨਹੀਂ ਲਾਉਂਦਾ ਜੀ।
ਆਪਣੇ ਕੋਲ ਉੱਥੇ ਤੇ ਬਿਲਕੁਲ ਨਹੀਂ ਕੀਤਾ, ਇੱਥੇ ਇੱਕ ਡੰਗ ਮੈਂ ਟੀਕਾ ਲਾਇਆ, ਹੁਣ ਰਾਤੀ ਪਹਾੜੇ ਤੇ ਚੋਲੀ ਆ।
ਵੇਖੋ ਵੀਰ ਜੀ, ਕੱਦ ਕਾਰ ਝੋਟੀ ਨੂੰ ਚੰਗਾ ਲੱਗਾ, ਸਿੰਗ ਵੀ ਚੰਗਾ ਲੱਗਾ ਵਾ, ਥਣ ਲੇਵਾ ਵੀ ਸੋਹਣਾ ਲੱਗਾ ਝੋਟੀ ਨੂੰ।
ਬਾਕੀ ਘਰ ਵਾਲੇ ਕਹਿਣ ਦਾ ਵੀਹ ਪੰਜੀ ਦਾ ਟੀਕੇ ਲੱਗੇ ਨੇ ਹੋਏ, ਆਪਾਂ ਉਦਾਂ ਹੀ ਲਈ ਆ।
ਅੱਛਾ, ਵੀਹ ਪੰਜੀ ਦਿਨ ਉੱਦਾਂ, ਪਰ ਆਪਾਂ ਗਾਰੰਟੀ ਨਹੀਂ ਦਿੰਦੇ।
ਆਪਾਂ ਉਦਾਂ ਲਈ ਆ।
ਵੇਖੋ ਵੀਰ ਜੀ, ਵੀਰ ਕਹਿੰਦਾ ਟੀਕਾ ਲੱਗੇ ਨੂੰ ਵੀ ਹੋਏ ਆ ਤੇ ਪਰ ਆਪਾਂ ਗਾਰੰਟੀ ਨਹੀਂ ਦੇਣੀ, ਆਪਾਂ ਵੀ ਉੱਦਾਂ ਲਈ ਤੇ ਗਾਂਹ ਵੀ ਇੱਦਾਂ ਦੇਣੀ ਆ।
ਆਹ ਵੇਖੋ, ਇੱਧਰ ਵੇਖੋ, ਆਹ ਵੇਖੋ ਠੰਡੀ ਸੀਲ ਆ।
ਹਾਂਜੀ, ਠੀਕ ਹੈ ਵੀਰ ਜੀ,
ਏਦਾਂ ਭਾਵੇਂ ਬੈਠੇ ਰਹੋ ਝੋਟੀ ਥੱਲੇ। ਥਾਣੀ ਵੇਖੋ ਝੋਟੀ ਦਾ ਕੀ ਲੱਗਾ ਕਿਤੇ,
ਦਿਖਾ ਦਿਓ ਵੀਰ ਜੀ, ਮਾੜੀ ਜਿਹੀ ਲੱਤ ਨੂੰ। ਵੇਖੋ ਵੀਰ ਜੀ,
ਐ ਕਿਤੇ ਵੱਖਰਾ ਵੱਖਰਾ ਥਣ ਲੱਗਾ।
ਵੀਰ ਜੀ ਕੱਦ ਕਾਠ ਫੁੱਲ ਲੱਗਾ ਝੋਟੀ ਨੂੰ ਪੂਰਾ।
ਤਾਂ ਵੀਰ ਕਹਿੰਦਾ ਰੇਟ ਇਹਦਾ ਨਿੱਕਾ ਜਿਹਾ ਹੀ ਕਰਨਾ ਵਾ।
ਇਹ ਕੋਈ ਵੀਰ ਸੇਵਾ ਵਾਲਾ ਲੈ ਜਾਊਗਾ ਝੋਟੀ ਦੁੱਧ ਸੱਤ ਅੱਠ ਕਿਲੋ ਆਰਾਮ ਨਾਲ ਦੇਈ ਜਾਊਗੀ।
ਠੀਕ ਆ ਵੀਰ ਜੀ।
ਹਾਂ।
ਵੀਰ ਜੀ, ਸੱਤ ਲੀਟਰ ਦੁੱਧ ਆ ਵੀਰ ਕਹਿੰਦਾ, ਪਰ ਆਪਾਂ ਛਿਆਂ ਦੀ ਗਾਰੰਟੀ ਦਵਾਂਗੇ ਹੁਣ, ਹਨਾ ਵੀਰੇ?
ਬਿਲਕੁਲ। ਦੂਜੇ ਆਪਣੇ ਘਰੇ ਪਹਾੜੇ ਤੇ ਹੀ ਆ, ਦੂਜੇ ਥਾਂ ਜਾ ਕੇ ਦਿਹਾੜੀ ਕਰ ਸਕਦੀ ਆ।
ਠੀਕ ਆ ਵੀਰ ਜੀ।
ਦੇਖੋ ਲੇਵਾ ਸੱਜਣਾ ਵਾਂਗੂ ਲੇਵਾ ਝੋਟੀ ਦਾ।
ਠੀਕ ਆ ਵੀਰ ਜੀ।
ਕੱਦ ਇਹ ਕੀ ਲੱਗਾ।
ਕੱਦ ਚੰਗਾ ਲੱਗਾ ਝੋਟੀ ਨੂੰ।
ਹੈਂ?
ਵੇਖ ਲਓ ਵੀਰ ਜੀ, ਪੂਰਾ ਫੁੱਲ ਸਾਈਜ਼ ਕੱਦ ਆ, ਝੋਟੀ ਜਿੰਨੀ ਹੈਗੀ ਸਾਫ਼ ਆ। ਤੇ ਵੀਰ ਜੀ, ਇਹਦਾ ਕੀ ਮੁੱਲ ਕਰਨਾ ਫਿਰ?
ਸੁੱਖ ਜੀ, ਮੁੱਲ ਛੋਟਾ ਜਿਹਾ ਹੀ।
ਹਾਂਜੀ, ਦੱਸੋ ਫਿਰ।
ਮੁੱਲ ਪੈਂਹਠ ਕਰ ਲਈਏ, ਸੱਠ ਕਰ ਲਈਏ, ਜਿਹੜੀ ਝੋਟੀ ਦੇ ਦੇਣੀ ਹੈ ਨਾ, ਇਹ ਝੋਟੀ ਛਪੰਜਾ ਹਜ਼ਾਰ ਦੀ ਦੇਣੀ ਆ।
ਹਾਂਜੀ। ਛਪੰਜਾ ਹਜ਼ਾਰ ਦੀ, ਪਚਵੰਜਾ ਹਜ਼ਾਰ ਦੀ, ਚਲੋ ਮੇਰਾ ਮਾਨ ਕਰ ਦਿਓ ਯਾਰ।
ਦੇਣ ਵਾਲਾ ਮੁੱਲ ਪਚਵੰਜਾ ਦੇ ਦਾਂ ਸੁੱਖ ਜੀ ਆਲੇ, ਪਚਵੰਜਾ ਹੀ ਤਾਂ ਉਦਾਂ ਹੀ ਆ।
ਬਾਕੀ ਵੀਰ ਕਹਿੰਦਾ ਪਚਵੰਜਾ ਦੀ। ਹਾਂਜੀ, ਇਹ ਤਾਂ ਹੈਗਾ। ਵੇਖੋ ਵੀਰ ਜੀ, ਵੀਰ ਨੇ ਰੇਟ ਜਾਇਜ਼ ਕੀਤਾ ਵਾ, ਵੀਰ ਕਹਿੰਦਾ।
ਪਚਵੰਜਾ ਹਜ਼ਾਰ ਝੋਟੀ ਦੇ ਦਾਂਗੇ।
ਹਾਂਜੀ ਹਾਂਜੀ, ਵੇਖੋ ਵੀਰ ਜੀ, ਰੇਟ ਪੂਰਾ ਜਾਇਜ਼ ਆ ਤੇ ਸੱਤ ਕਿਲੋ ਦੁੱਧ ਆ ਤੇ ਹੈ ਵੀ ਠੰਡੀ ਸੀਲ ਆ।
ਹਾਂ, ਬਿਲਕੁਲ, ਆਪਾਂ ਛੇ ਚਵਾ ਕੇ ਦਵਾਂਗੇ, ਛੇ ਕਰਕੇ।
ਹਾਂਜੀ, ਤੇ ਇਹਦਾ ਵੀਰੇ ਦੱਸਿਓ ਫਿਰ।
ਸੁੱਖ ਜੀ, ਇਹ ਝੋਟੀ ਸੂਈ ਆ, ਕੋਈ ਡੇਢ ਦੋ ਮਹੀਨੇ ਹੋ ਗਏ ਆ। ਉਹ ਕੱਟੀ ਉਹ ਕਿੱਦਾਂ ਪਲੀ ਆ।
ਆਹ ਵੀਰ ਜੀ ਕੱਟੀ ਆ, ਪਲੀ ਆ, ਡੇਢ ਦੋ ਮਹੀਨੇ ਹੋ ਗਏ ਵੀਰ ਕਹਿੰਦਾ।
ਹਾਂ, ਆਪਾਂ ਲਈ ਸੱਜਰ ਝੋਟੀ, ਠੀਕ ਹੈ।
ਹਾਂਜੀ ਵੀਰ ਜੀ। ਹਾਂਜੀ।
ਇਹ ਦੁੱਧ ਹੈ ਥੋੜਾ ਜਿਹਾ, ਪਹਿਲਾਂ ਦੁੱਧ ਦਸ ਗਿਆਰਾਂ ਕਿਲੋ ਇਹ ਟੀਕੇ ਲਾਏ, ਥੋੜੀ ਥਣ ਚ ਭਲ ਹੋ ਗਈ ਪਰਲੇ ਜਿਹੇ, ਉਹ ਦੁੱਧ ਮੁੜ ਕੇ ਟੀਕਿਆਂ ਨਾਲ ਘਟ ਗਈ।
ਹਾਂਜੀ। ਹਾਂਜੀ।
ਦੁੱਧ ਹੁਣ ਇਸ ਟਾਈਮ ਤੇ ਹੈਗਾ ਥੱਲੇ ਜਿਹੜਾ ਪੱਕਾ ਛੇ ਹੋ ਜੇ, ਸੱਤ ਹੋ ਜੇ, ਛੇ ਕਰਕੇ ਦਵਾਂਗੇ, ਠੀਕ ਹੈ।
ਹਾਂਜੀ। ਠੀਕ ਹੈ ਵੀਰ ਜੀ।
ਬਾਕੀ ਕੱਦ ਵਜਨ ਝੋਟੀ ਪਲੀ ਆ। ਇਹ ਦਸ ਤਰੀਕ ਦਾ ਮੈਂ ਟੀਕਾ ਵੀ ਇੱਥੇ ਆਪਣੇ ਘਰੇ ਭਰਾਇਆ, ਟੀਕਾ ਤਸੱਲੀ ਨਾਲ ਭਰਾਇਆ, ਦੋ ਦਿਨ ਟੀਕਾ ਭਰਾਇਆ।
ਠੀਕ ਹੈ ਵੀਰ ਜੀ। ਠੀਕ ਹੈ ਵੀਰ ਜੀ।
ਹਾਂ, ਆਪਾਂ ਹੁਣ ਇਦਾਂ ਹੀ ਦੇਣੀ ਆ, ਆਪਾਂ ਬਿਲਕੁਲ ਜਾਇਜ਼ ਮੁੱਲ 'ਚ ਦੇ ਦੇਣੀ ਆ।
ਬੱਚੇ ਦਾ ਨਹੀਂ ਆਪਾਂ ਨਾਲ, ਬੱਚਾ ਨਾਲ ਦੇਣਾ ਤੇ ਨਹੀਂ?
ਹੈ ਬੱਚਾ ਨਾਲ ਕੱਟੀ ਕੇ ਕੱਟੀ ਵੇਖੋ ਕਿੱਦਾਂ ਦੀ ਪਲੀ ਕੱਟੀ ਤੇ।
ਠੀਕ, ਕੱਟੀ ਦੇਣੀ ਆ। ਨਹੀਂ, ਆਹ ਦਿਖਾਤੀ ਕੱਟੀ ਆ ਤੇ ਥਣ ਦਾ ਦੱਸਿਆ ਵੀਰ ਨੇ ਥੋੜਾ।
ਹਾਂ, ਕੋਈ ਵੀ ਦੋ ਲਾ ਲੇ, ਡੇਢ ਲਾ ਲੇ, ਥਣ ਸਿਰਫ ਦਸ ਬਾਰਾਂ ਧਾਰਾਂ ਘੱਟ ਹੈ ਗੱਲ ਥਣ 'ਚ।
ਵੀਰ ਜੀ, ਥਣ ਦਾ ਕਿੰਨ ਕਿੰਨੀ ਕੁ ਧਾਰਾਂ? ਦਸ ਬਾਰਾਂ ਧਾਰਾਂ ਹੀ ਘੱਟ ਆ, ਇੰਨੀਆਂ ਨਹੀਂ ਆ।
ਹਾਂ, ਤੇ ਦੁੱਧ ਛੇ ਕਿਲੋ ਹੋਊਗਾ।
ਛੇ ਕਿੱਲੋ ਹੋਊਗਾ।
ਹਾਂ, ਤੇ ਟੀਕਾ ਦਸ ਤਰੀਕ ਦਾ ਟੀਕਾ ਭਰਵਾਇਆ ਜੇ।
ਤੇ ਵੀਰੇ ਖੋਲੇ ਇਹਨੂੰ ਮਾੜਾ ਜਿਹਾ ਨਾ। ਠੀਕ ਆ, ਬਾਹਰ ਨੂੰ ਕੱਢਿਓ, ਇੱਥੇ ਹਨੇਰਾ ਥੋੜਾ ਹਨੇਰਾ ਹੋ ਗਿਆ ਵਾ, ਚਾਨਣੇ ਮਰਜੀ ਦਿਖਾਈਏ ਵੀਰਾਂ ਨੂੰ।
ਐ ਕੱਦ ਵੇਖੋ ਬਾਈ ਝੋਟੀ ਦਾ ਕੀ
ਕੱਦ ਕਾਠ ਫੁੱਲ ਲੱਗਾ ਵੀਰ ਜੀ ਝੋਟੀ ਨੂੰ ਤੇ ਪਲੀ ਜੁੜੀ ਆ। ਵੀਰ ਕਹਿੰਦਾ ਥਾਂ ਥੋੜੀਆਂ ਕੁ ਧਾਰਾਂ ਘਟਣ ਕਾਰਨ ਆਪਾਂ ਮੈਂ ਦੇ ਦੇਣੀ ਜਾਇਜ਼। ਪਲੀ ਜੁੜੀ ਚੰਗੀ ਝੋਟੀ ਵੀਰ ਜੀ, ਵੇਖ ਲਓ।
ਪਲੀ ਵੇਖੋ ਝੋਟੀ ਕਿੱਦਾਂ
ਕੱਦ ਕੱਦ ਵੀ ਫੁੱਲ ਲੱਗਾ ਵੀਰ ਜੀ। ਧਾਰੋ ਵੀਰ ਜੀ, ਇੱਥੇ ਫੇਸ ਕੁਆਲਿਟੀ ਦਿਖਾ ਦਿੰਦੇ। ਵੇਖੋ ਵੀਰ ਜੀ। ਵੀਰ ਜੀ, ਵੀਰ ਭਰਾ ਕੋਈ ਲੈ ਜਾਊਗਾ, ਸਾਂਭੂ ਸੇਵਾ ਕਰੂਗਾ, ਜਿੰਨਾ ਵੀਰ ਨੇ ਮੁੱਲ ਕਰਨਾ ਉਹਨਾਂ ਦੇ ਫੰਡਰਾਂ ਦਾ ਹੀ ਲੈ ਜਾਂਦਾ ਕੋਈ।
ਆਹ ਵੇਖੋ ਕੱਟੀ ਬਿਲਕੁਲ ਤਾਂ ਬਿਲਕੁਲ ਮਗਰ ਕੱਟੀ ਵੇਖੋ ਕਿੱਦਾਂ ਪਲੀ ਹੈ।
ਕੱਟੀ ਵੀਰ ਜੀ ਦਿਖਾਤੀ ਆ, ਮਹੀਂ ਵੀ ਦਿਖਾਤੀ ਆ। ਮਹੀਂ ਪਲੀ ਜੁੜੀ ਆ, ਬਸ ਵੀਰ ਨੇ ਦੱਸਤੀ ਗੱਲ, ਧਾਰਾਂ ਦਾ ਫਰਕ ਆ ਥੋੜਾ ਹੈਗਾ। ਵੀਰ ਜੀ, ਬਹਿਣੀ ਵਾਲਾ ਤੇ ਜਾਂ ਪਹਿਲਾ ਥਾਣ ਬਹਿਣੀ ਵਾਲਾ?
ਆ ਬਹਿਣੀ ਵਾਲਾ ਪਹਿਲਾ ਥਣ। ਹਾਂ, ਬਾਕੀ ਚੋਣ ਚੁਆਣ ਇੱਕ ਨੰਬਰ, ਪੋਲੀ ਚਵਾਈ, ਉਹ ਭਾਵੇਂ ਨੈਣਾ ਵੇਖੋ ਪੂਰ ਛੱਟਣੇ ਥਣ ਚ ਹੋਊਗਾ।
ਇੱਕ ਨੰਬਰ ਉਹ। ਠੀਕ ਹੈ ਵੀਰ ਜੀ।
ਹਾਂ, ਇਹ ਸੁੱਖ ਜੀ ਮੁੱਲ ਦਾ ਪਝੱਤਰ ਕਰ ਲਈਏ, ਸੱਤਰ ਕਰ ਲਈਏ, ਹਾਂ ਜਿਹੜੀ ਦੇ ਦੇਣੀ ਆ ਆਪਾਂ ਦੇਣ ਵਾਲਾ ਮੁੱਲ ਹੀ, ਇਹ ਤਰੇਹਠ ਹਜ਼ਾਰ ਦੀ ਮਾਈ ਦੇ ਦੇਣੀ ਆ।
ਤੇ ਵੀਰ ਜੀ, ਕੀ ਮੁੱਲ ਕਰਨਾ ਫਿਰ ਇਹਦਾ? ਹਾਂਜੀ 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 ਹਾਂਜੀ। ਤਰੇਹਠ ਹਜ਼ਾਰ ਦੀ ਵੀਰ ਕਹਿੰਦਾ ਦੇ ਦੇਣੀ ਆ।
ਹਾਂ,
ਵੀਰ ਕਹਿੰਦਾ ਸਾਨੂੰ ਤੇ ਚਲੋ ਆਪਾਂ ਬੜੀ ਮਹਿੰਗੀ ਮਹੀਂ ਲਿਆਂਦੀ ਆ।
ਆਏ ਸੁੱਖ ਜੀ ਨੱਬੇ ਹਜ਼ਾਰ ਮੱਝ ਲਈ ਝੋਟੀ
ਹਾਂਜੀ, ਠੀਕ ਆ ਵੀਰ। ਵੀਰ ਕਹਿੰਦਾ ਚਲੋ ਮਾੜੀ ਜੀ ਥਾਣ ਕਰਨ ਪੈ ਗਈ ਆ ਤੇ ਹੁਣ ਵੀਰ ਕਹਿੰਦਾ ਤਰੇਹਠ ਹਜ਼ਾਰ ਦੀ ਦੇ ਦੇਣੀ। ਚਲੋ ਘਾਟਾ ਵਾਧਾ ਨਾਲ ਹੀ ਹੁੰਦਾ ਵਾ।
ਬਾਕੀ ਕਿਸੇ ਦੀ ਕਿਸਮਤ ਅੱਠ ਵੀ ਦੇ ਸਕਦੀ ਆ, ਨੌ ਵੀ ਦੇ ਸਕਦੀ ਆ, ਛੇ ਕਿਲੋ ਦਵਾਂਗੇ।
ਹਾਂਜੀ, ਤੇ ਬਾਕੀ ਵੀ ਟੀਕਾ ਵੀਰ ਨੇ ਭਰਾਇਆ, ਉਹਦੇ ਕਰਮ ਅੱਗੇ ਬਣ ਵੀ ਸਕਦੀ ਆ ਝੋਟੀ। ਠੀਕ ਆ ਵੀਰ ਜੀ, ਤਿੰਨ ਪਸ਼ੂ ਵੀਰ ਕੋ, ਤਿੰਨੇ ਸੂਏ ਸਵਾਏ ਆ ਤੇ ਹੈ ਵੀ ਚੰਗੀ ਆ, ਟੌਪ ਕੁਆਲਿਟੀ ਦੇ ਆ। ਤੇ ਪਹਿਲੀ ਝੋਟੀ ਤੇ ਰੇਟ ਵੀ ਵੀਰ ਨੇ ਛੋਟੇ ਛੋਟੇ ਕੀਤੇ ਆ।
ਛੋਟੇ ਛੋਟੇ ਭਾ ਬਿਲਕੁਲ।
ਪਹਿਲਣ ਆ ਝੋਟੀ, ਨਹੀਂ ਦੂਜਾ ਸੂਆ, ਸੌਰੀ ਵੀਰ ਜੀ, ਦੂਜਾ ਸੂਆ ਝੋਟੀ ਲੋਹੀ ਆ।
ਦੂਜਾ ਸੂਆ।
ਦੁੱਧ ਵੀਰ ਜੀ ਕਿੰਨਾ ਦੱਸਿਆ ਇਹਦਾ?
ਦਸ ਕਿਲੋ ਦੁੱਧ ਬੋਲਾ ਹੈ ਥੱਲੇ ਆ।
ਬੌਲਾ ਦਸ ਲੀਟਰ ਹੈ ਇਹਦੇ ਥੱਲੇ।
ਪੰਜ ਦਿਨਾਂ ਦੀ ਸੂਈ ਹੈ।
ਪੰਜਾਂ ਦਿਨਾਂ ਦੀ ਸੂਈ। ਤੇ ਇਹ ਵੀਰ ਜੀ ਤੋਕੜ ਆ ਗਈ, ਇਹਦੇ ਥੱਲੇ ਸੱਤ ਲੀਟਰ ਆ, ਛਿਆਂ ਦੀ ਵੀਰ ਨੇ ਗਰੰਟੀ ਦਿੱਤੀ ਇਹਦੀ।
ਵੱਡੀ ਪੂਰੀ ਝੋਟੀ, ਰੇਟ
ਫੁੱਲ ਸਾਈਜ਼ ਆ। ਤੇ ਵੀਰ ਜੀ ਉਹ ਵੀ ਤਾਜੀ ਸੂਈ ਆ, ਮਾੜਾ ਜਿਹਾ ਥਾਣ ਕਰਨ ਵੀਰ ਕਹਿੰਦਾ ਬਹਿਣੀ ਵਾਲਾ, ਉਹਦੇ ਥੱਲੇ ਛੇ ਲੀਟਰ ਦੁੱਧ ਆ ਤੇ ਇਹਦਾ ਵੀਰ ਨੇ ਤਰੇਹਠ ਹਜ਼ਾਰ ਮੁੱਲ ਕੀਤਾ ਵਾ।
ਹਾਂ।
ਠੀਕ ਆ ਵੀਰ ਜੀ, ਨੰਬਰ ਨਾਂ ਤੇ ਐਡਰੈਸ ਦੱਸ ਦਿਓ ਵੀਰ ਜੀ।
ਨਾਮ ਮੇਰਾ ਅਵਤਾਰ ਸਿੰਘ ਹੈ, ਪਿੰਡ ਬੋੜੇ ਵਾਲੇ ਕੰਗ, ਤਹਿਸੀਲ ਮਜੀਠਾ, ਜ਼ਿਲ੍ਹਾ ਅੰਮ੍ਰਿਤਸਰ। ਫੋਨ ਨੰਬਰ ਚੁਰਾਨਵੇਂ ਛੇ ਪੰਜ ਪੰਜ ਛੱਬੀ ਅੱਠ ਸੌ ਛੇ।
ਵੀਰ ਜੀ ਹਨੇਰਾ ਬੜਾ ਹੋ ਗਿਆ, ਤਾਂ ਕਰਕੇ ਵੀਡੀਓ ਥੋੜੀ ਕਿ ਨਾ ਲੈ ਕਾਲੀ ਕਾਲੀ ਨਾ ਬਣੀ ਆ ਤੇ ਬਾਕੀ ਵੀਡੀਓ ਵੀਰ ਨੇ ਚੰਗੀ ਬਣਾਈ। ਚਲੋ ਪਸ਼ੂ ਵੀਰ ਕੋ ਚੰਗੇ ਆ, ਛੋਟੇ ਆ।
ਰੇਟ ਛੋਟੇ ਛੋਟੇ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ।